Punjab Unique Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕਪੂਰਥਲਾ ਦੀ ਵਿੱਲਾ ਕੋਠੀ ਰੋਡ ਤੇ ਸਥਿਤ ਸ਼ੇਰੇ ਨੋ ਗੱਜ ਪੀਰ ਦਰਗਾਹ ਦੀ ਅੱਜ ਅਸੀਂ ਤੁਹਾਨੂੰ ਇੱਕ ਵਿਸ਼ੇਸ਼ ਝਲਕ ਦਿਖਾ ਰਹੇ ਹਾਂ। ਇਸ ਪਵਿੱਤਰ ਦਰਗਾਹ ਦਾ ਇਤਿਹਾਸ 100 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ। ਅੱਜ ਅਸੀਂ ਇੱਥੇ ਇੱਕ ਸਪੈਸ਼ਲ ਕਵਰੇਜ ਕਰਕੇ ਆਏ ਹਾਂ, ਜਿੱਥੇ ਸੇਵਾ ਨਿਭਾ ਰਹੇ ਬਾਬਾ ਮੰਗਲ ਸਿੰਘ ਜੀ ਨੇ ਸਾਨੂੰ ਇਸ ਪਵਿੱਤਰ ਦਰਗਾਹ ਦੇ ਇਤਿਹਾਸ ਬਾਰੇ ਰੂਬਰੂ ਕਰਾਇਆ। ਜੈ ਸਾਈਂ ਜੀ।
ਜੈਕਾਰਾ ਬਾਪੂ ਨੌ ਗਜ਼ੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਫਿਰ ਏਦਾਂ ਚੱਲੀ ਜਾਓ। ਜੈ ਸਾਈਆਂ ਦੀ ਜੀ।
ਅਸੀਂ ਜਿਹੜੇ ਅੱਜ ਇੱਥੇ ਨੌ ਗਜ ਪੀਰ ਦੀ ਜਗ੍ਹਾ ਤੇ ਆਏ ਆ, ਇਹਦੇ ਇਤਿਹਾਸ ਬਾਰੇ ਸਾਈਂ ਜੀ ਤੁਸੀਂ ਕੋਈ ਸਾਨੂੰ ਚਾਨਣ ਪਾਓ ਦਰਸ਼ਕਾਂ ਨੂੰ।
ਹਾਂਜੀ, ਹਾਂਜੀ, ਦੇਖੋ ਜੀ, ਪੀਰਾਂ ਫਕੀਰਾਂ ਦੇ ਦਰਬਾਰ ਦੇ ਇਤਿਹਾਸ ਬੜੇ ਡੂੰਘੇ ਹੁੰਦੇ ਆ। ਆਪਾਂ ਅੱਜ ਨਹੀਂ ਕਹਿ ਸਕਦੇ ਕਿ ਇਹ ਦਰਬਾਰ ਕਦੋਂ ਦਾ ਬਣਿਆ, ਕਦੋਂ ਦਾ ਨਹੀਂ ਬਣਿਆ। ਮਤਲਬ ਆਪਾਂ ਇਹਦੇ ਬਾਰੇ ਪ੍ਰੋਪਰ ਨਹੀਂ ਦੱਸ ਸਕਦੇ, ਪਰ ਇਹ ਸਾਡੇ ਦਾਦੇ ਪੜਦਾਦਿਆਂ ਦੇ ਜੰਮਣ ਤੋਂ ਪਹਿਲੋਂ ਦੀਆਂ ਗੱਲਾਂ।
ਬੜਾ ਵਕਤ ਹੋ ਗਿਆ ਇਸ ਦਰਬਾਰ ਨੂੰ, ਹੌਲੀ ਹੌਲੀ ਥੋੜ੍ਹਾ ਡਿਵੈਲਪ ਹੁੰਦਾ ਪਿਆ। ਇਹ ਆਰਮੀ ਕੈਂਟ ਬਣਨ ਤੋਂ ਵੀ ਪਹਿਲੋਂ ਦਾ ਇੱਥੇ ਪੈਲੀਆਂ ਹੁੰਦੀਆਂ ਸੀ, ਲੱਖਣ ਪਿੰਡ ਦੇ ਡੇਰੇ ਹੁੰਦੇ ਸੀ ਇੱਥੇ। ਇੱਥੇ ਕਾਫੀ ਝੱਲ ਬੂਟ ਹੁੰਦਾ ਸੀਗਾ। ਰਾਜੇ ਦਾ ਮਹਿਲ ਹੈ ਅੱਗੇ, ਆਪਣੇ ਕਪੂਰਥਲੇ ਦੇ ਜਿਹੜੇ ਰਾਜੇ ਸੀ। ਤੇ ਆਰਮੀ ਕੈਂਟ ਬਾਅਦ ਬਣਿਆ, ਪਹਿਲੋਂ ਦਾਤਾ ਜੀ ਦਾ ਦਰਬਾਰ ਸੀਗਾ ਇੱਥੇ। ਫਿਰ ਹੌਲੀ ਹੌਲੀ ਦੁਨੀਆ ਨੂੰ ਪਤਾ ਲੱਗਾ, ਮਾਲਕਾਂ ਨੇ ਦੱਸਿਆ ਦੁਨੀਆ ਨੂੰ, ਦੁਨੀਆ ਨੂੰ ਸਮਝ ਆਈ ਕਿ ਹਾਂ, ਬਾਬਾ ਜੀ ਦਾ ਦਰਬਾਰ ਹੈ ਇੱਥੇ ਕੋਈ। ਮੁਰਾਦਾਂ ਮੰਗੀਆਂ, ਮਾਲਕ ਨੇ ਮੁਰਾਦਾਂ ਪੂਰੀਆਂ ਕੀਤੀਆਂ। ਹੌਲੀ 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 ਦੁਨੀਆ ਨੂੰ ਪਤਾ ਲੱਗਾ ਕਿ ਹਾਂ ਵੀ ਇਸ ਜਗ੍ਹਾ ਤੇ ਹਜ਼ਰਤ ਸ਼ੇਰ ਨੌ ਗਜ਼ਾ ਪੀਰ ਜੀ ਦਾ ਦਰਬਾਰ ਆ।
ਤੇ ਤੁਸੀਂ ਬਾਬਾ ਜੀ ਕਿੰਨੇ ਚਿਰ ਤੋਂ ਇੱਥੇ ਸੇਵਾ ਕਰ ਰਹੇ ਹੋ?
ਮੈਨੂੰ ਲਗਭਗ 2009 ਦੇ ਵਿੱਚ ਮੈਂ ਆਇਆ ਸੀ ਇਸ ਦਰਬਾਰ ਤੇ। ਜ਼ਿਆਦਾ 15-16 ਸਾਲ ਤੇ ਹੋ ਗਏ ਸੇਵਾ ਕਰਦੇ ਕੰਟੀਨਿਊਸ। ਡੇਲੀ ਆਉਣਾ ਜਾਣਾ ਦੋ ਟਾਈਮ। ਹੁਣ ਫਿਲਹਾਲ ਤਾਂ ਅਸੀਂ ਹੁਣ ਰਾਤ ਵੀ ਰਹਿੰਦੇ ਹਾਂ ਇੱਥੇ ਦਾਤਾ ਜੀ ਦੇ ਦਰਬਾਰ ਤੇ। ਪਹਿਲੋਂ ਨਹੀਂ ਸੀਗਾ, ਇਹਨਾਂ ਦਾ ਇਤਿਹਾਸ ਦਾਤਾ ਜੀ ਦਾ ਇਹੋ ਹੀ ਸੀਗਾ। ਅਸੀਂ ਨਹੀਂ ਕਹਿੰਦੇ ਕਿ ਅਸੀਂ ਰਹਿੰਦੇ ਇੱਥੇ, ਮਤਲਬ ਦਾਤਾ ਜੀ ਨੇ ਸਾਨੂੰ ਰੱਖਿਆ। ਅਸੀਂ ਨਹੀਂ ਸੋਚ ਸਕਦੇ ਕਿ ਅਸੀਂ ਆ ਜਿਹੜੇ ਰਹਿ ਗਏ ਇੱਥੇ, ਪਹਿਲੋਂ ਕੋਈ ਰਹਿ ਨਹੀਂ ਸਕਦਾ ਸੀਗਾ। ਮਤਲਬ ਇਤਿਹਾਸ ਵਿੱਚ ਸੁਣਨ ਵਿੱਚ ਬਜ਼ੁਰਗਾਂ ਨੇ ਏਦਾਂ ਹੀ ਦੱਸਿਆ ਗਿਆ ਕਿ ਹਜ਼ਰਤ ਦੇ ਦਰਬਾਰ ਤੇ ਕੋਈ ਰਾਤ ਨਹੀਂ ਸੀ ਰਹਿ ਸਕਦਾ। ਪਿਛਲੇ 5 ਸਾਲ ਤੋਂ ਦਾਤਾ ਜੀ ਨੇ ਸਾਨੂੰ ਚੁਣਿਆ ਵਾ। ਅਸੀਂ ਬੜੇ ਧੰਨਵਾਦ, ਸ਼ੁਕਰਗੁਜ਼ਾਰ ਹਾਂ ਮੌਲਾ ਦੇ ਕਿ ਜਿਹੜੇ ਸਾਨੂੰ ਇੱਥੇ ਰੱਖਦੇ ਪਏ ਆਪਣੇ ਦਰਵੇਸ਼ ਨੂੰ। ਬਾਕੀ ਸੰਗਤਾਂ ਦੀਆਂ ਆਸਾਂ ਮੁਰਾਦਾਂ ਦਾਤਾ ਜੀ ਪੂਰੀਆਂ ਕਰਦੇ ਆ। ਸੰਗਤ ਦੇ ਸਹਿਯੋਗ ਦੇ ਨਾਲ ਦਾਤਾ ਜੀ ਦਾ ਮੇਲਾ ਵੀ ਹੁੰਦਾ 3 ਦਿਨ ਦਾ। ਇਹ ਹੁੰਦਾ ਜੀ ਆਪਣਾ 18, 19, 20 ਹਾੜ ਦਾ ਮੇਲਾ ਹੁੰਦਾ। 18 ਤਰੀਕ ਦੀ ਹੁੰਦੀ ਮਾਤਾ ਰਾਣੀ ਮਾਂ ਦੀ ਚੌਂਕੀ, 19 ਤਰੀਕ ਦੀ ਹੁੰਦੀ ਮਹਿਫਲ ਤੇ 20 ਹਾੜ ਦਾ ਹੁੰਦਾ ਮੇਲਾ ਨਾਲ ਛਿੰਝ। ਦੇ ਸੰਗਤਾਂ ਦੇ ਸਹਿਯੋਗ ਨਾਲ ਕੰਮ ਚੱਲੀ ਜਾਂਦਾ। ਬਾਕੀ ਦਾਤਾ ਜੀ ਦਾ ਦਰਬਾਰ ਬਣਾਉਂਦੇ ਪਏ ਸੀਗੇ, ਕੁਛ ਗੱਲਾਂ ਕਰਕੇ ਆਰਮੀ ਨੇ ਲੈਂਟਰ ਪਾਉਣ ਤੋਂ ਰੋਕਿਆ ਗਿਆ ਦਰਬਾਰ, ਇਸ ਕਰਕੇ ਇਸੇ ਤਰ੍ਹਾਂ ਹੀ ਅੱਜ ਦਾ ਸੀ।
ਇਹ ਕਿੰਨੇ ਸਾਲ ਤੋਂ ਬਾਬਾ ਜੀ ਇਤਿਹਾਸ ਦਾ ਜਿਹੜਾ, ਤੁਸੀਂ ਇਹਦਾ ਇਤਿਹਾਸ ਬਾਰੇ ਦੱਸ ਦਿਓ ਮਾੜਾ ਜਿਹਾ ਦਰਸ਼ਕਾਂ ਨੂੰ।
ਇਤਿਹਾਸ ਇਹਨਾਂ ਦਾ ਕੋਈ ਜ਼ਿਆਦਾ ਜਾਣਕਾਰੀ ਨਹੀਂ ਰੱਖਦੇ ਅਸੀਂ ਵੀ ਅਸੀਂ ਕਹੀਏ ਵੀ 200 ਸਾਲ ਹੋ ਗਏ ਜਾਂ 500 ਸਾਲ ਹੋ ਗਏ। ਮਾਲਕਾਂ ਦਾ ਦਰਬਾਰ ਹੈ, ਜਦੋਂ ਆਰਮੀ ਕੈਂਟ ਬਣਿਆ ਉਸ ਤੋਂ ਬਾਅਦ ਜ਼ਿਆਦਾਤਰ ਦੁਨੀਆ ਨੂੰ ਪਤਾ ਲੱਗਾ ਵਾ। ਪਹਿਲੋਂ ਇੰਨਾ ਘੱਟ ਪਤਾ ਸੀਗਾ ਲੋਕਾਂ ਨੂੰ, ਲੋਕੀ ਡਰਦੇ ਹੁੰਦੇ ਸੀ ਇੱਥੋਂ, ਇੱਥੇ ਬਹੁਤ ਮਤਲਬ ਝੱਲ ਬੂਟ ਸੀਗਾ। ਤੇ ਮਜ਼ਾਰ ਵੀ ਦਾਤਾ ਜੀ ਦੀ ਏਦਾਂ ਹੀ ਸੀਗੀ ਕੱਚੀ। ਹੌਲੀ ਹੌਲੀ ਜਦੋਂ ਆਰਮੀ ਬਣੀ ਆ, ਉਸ ਤੋਂ ਬਾਅਦ ਆਉਣੀ ਜਾਣੀ ਹੋਈ ਆ, ਦੁਨੀਆ ਨੂੰ ਡਰ ਖਤਮ ਹੋਇਆ ਵੀ ਜਾ ਆ ਸਕਦੇ ਇੱਧਰ। ਉਸ ਤੋਂ ਬਾਅਦ ਦੁਨੀਆ ਨੂੰ ਪਤਾ ਲੱਗਾ।
ਕੋਈ 100 ਸਾਲ ਤੋਂ ਜ਼ਿਆਦਾ ਹੀ ਹੋ ਗਿਆ ਹੋਊਗਾ ਜਿਹੜਾ ਦੁਨੀਆ ਨੂੰ ਪਤਾ ਲੱਗਾ ਦਰਬਾਰ ਦਾ। ਬਾਕੀ ਮਾਲਕਾਂ ਦੇ ਦਰਬਾਰ ਤਾਂ ਜ਼ਾਹਰ ਹੀ ਹੁੰਦੇ ਆ, ਵਕਤ ਲੱਗਦਾ ਦੁਨੀਆ ਨੂੰ ਸਮਝਣ ਨੂੰ ਵੀ ਰੱਬ ਇੱਥੇ ਰਹਿੰਦਾ ਵਾ।
ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਮੈਂ ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦਾ, ਆਪਣੇ ਮਾਂ-ਬਾਪ ਦੀ ਸੇਵਾ ਕਰੋ, ਰੱਬ ਦੇ ਵੱਲ ਧਿਆਨ ਰੱਖੋ, ਬੁਰੇ ਕਰਮ ਤਿਆਗੋ, ਨਸ਼ਿਆਂ ਵੱਲ ਨਾ ਜਾਓ, ਰੱਬ ਦਾ ਨਾਮ ਬਖਸ਼ੋ, ਆਪਣੇ ਨਾਮ ਸਿਮਰਨ ਕਰੋ, ਆਪਣੇ ਮਾਂ-ਬਾਪ ਦੀ ਸੇਵਾ ਕਰੋ। ਸਭ ਤੋਂ ਵੱਡਾ ਕਰਮ ਤਾਂ ਆਪਣੇ ਮਾਂ-ਬਾਪ ਦੀ ਸੇਵਾ ਆ। ਜੋ ਇਨਸਾਨ ਮਾਂ-ਬਾਪ ਦੀ ਸੇਵਾ ਕਰਦਾ, ਉਹਨੂੰ ਕਦੀ ਜ਼ਿੰਦਗੀ 'ਚ ਹਾਰ ਨਹੀਂ ਆਉਂਦੀ। ਬਾਕੀ ਰੱਬ ਦੇ ਨਾਲ ਜੁੜੇ ਰਹੋ, ਰੱਬ ਆਪੇ ਤੁਹਾਡੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰੇਗਾ।
ਜੈ ਸਾਈਆਂ ਦੀ ਬਾਬਾ ਜੀ।
ਜੈ ਸਾਈਆਂ ਦੀ।